ਗੁੱਡ ਮਾਰਨਿੰਗ ਫਰੈਂਡਸ, ਆਪ ਸਾਰਿਆਂ ਨੂੰ ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਤੇ ਲੋ ਜੀ, ਅੱਜ ਹੈ ਬਰਥਡੇ ਰੁਪੈਂਜਲ ਦਾ ਤੇ ਰੁਪੈਂਜਲ ਹੋਈ ਹੈ ਰੈਡੀ। ਤੇ ਮੈਂ ਪਹਿਲਾਂ ਹੀ ਦੱਸਤਾ ਤੁਹਾਨੂੰ, ਚਲੋ ਕੋਈ ਗੱਲ ਨਹੀਂ ਹਨਾ, ਬਾਅਦ ਚ ਵੀ ਪਤਾ ਲੱਗਣਾ। ਤੇ ਰੁਪੈਂਜਲ ਹੋਈ ਹੈ ਰੈਡੀ ਕਿਉਂਕਿ ਰੁਪੈਂਜਲ ਨੇ ਅੱਜ ਆਪਣਾ ਲਹਿੰਗਾ ਪਾ ਲਿਆ, ਸ਼ਰਾਰਾ। ਰੁਪੈਂਜਲ ਨੇ ਸ਼ਰਾਰਾ ਪਾ ਲਿਆ।
और आज इसका इंग्लिश का पेपर है।
क्योंकि आज, हाँ, इसका इंग्लिश का पेपर है, बोल दो।
मेरा बर्थडे।
इसका बर्थडे भी है, इंग्लिश का पेपर भी है। ਸਾਰੇ ਜਣੇ ਹੈਪੀ ਬਰਥਡੇ ਬੋਲੋ ਰੁਪੈਂਜਲ ਨੂੰ।
Thank you.
Thank you. <laughs> ਇਹਨੇ ਪਹਿਲਾਂ ਹੀ thank you ਬੋਲ ਦਿਆ, ਕਹਿ ਰਹੀ thank you. तो रुपेंजल का बर्थडे ਅੱਜ और रुपेंजल ਹੋਈ ਵੀ ਹੈ ਤਿਆਰ और इंग्लिश का पेपर है, जोत का ਹੈਗਾ ਮੈਥ का।
और इसकी टॉफियां भी लेके
ਹਾਂ, ਟੋਫੀਆਂ ਟੂਫੀਆਂ ਲੈ ਕੇ ਜਾ ਰਹੀ ਹੈ, ਕਹਿੰਦੀ ਮੈਡਮ ਨੂੰ ਵੰਡਣੀਆਂ ਆ। ਟੋਫੀਆਂ ਨਾ ਦਿਖਾਓ, ਨਹੀਂ ਸਾਰੀ ਆਡੀਅੰਸ ਮੰਗ ਲੇਗੀ ਟੋਫੀਆਂ। ਦਿਖਾਤੀ। ਸਾਰਿਆਂ ਨੂੰ ਹੈਪੀ ਬਰਥਡੇ ਕਹਿ ਦੇ ਨਾ।
और इसके नाम की
ਨਾ, ਸਾਰੇ ਹੈਪੀ ਬਰਥਡੇ ਕਹੋ ਰੂਪ
मेरे बैग में भी टॉफियां इसके नाम।
हाँ, इसके बैग में भी टॉफियां ले रही है यो भी तो।
क्योंकि मेरे दोस्तां ਨੂੰ देनी।
ये देखो टॉफियां, है ना। ਤੇ रुपेंजल का बर्थडे है। ये डांस हो रहा बंदे का, ਤੇ ਚੋ ਹੀ ਨਹੀਂ ਚੱਕਿਆ ਜਾਂਦਾ ਬੰਦੇ ਦਾ। ਚਲੋ ਜੀ। ਨਾ, ਪਹਿਲਾਂ ਕੇਕ ਨਹੀਂ ਹੋਏ ਕਰਦਾ ਤਾ। ਜੋਤ ਪੁੱਛ ਰਹੀ ਹੈ ਵੀ ਪਹਿਲਾਂ ਕੇਕ ਹੁੰਦੇ ਤੇ, ਮਤਲਬ ਸਾਡੇ ਟਾਈਮ ਕੇਕ ਨਹੀਂ ਹੁੰਦੇ ਤੇ, ਸਾਡੇ ਟਾਈਮ ਹੁੰਦਾ ਤਾ ਕੜਾਹ। ਕੜਾਹ ਫੇਮਸ ਤਾ। ਜੇ ਕਿਸੇ ਦਾ ਕੋਈ ਪ੍ਰੋਗਰਾਮ ਹੈ ਜਾਂ ਕੋਈ ਬਰਥਡੇ ਹੈ ਜਾਂ ਕੋਈ ਵੀ ਕੁਝ ਹੋਇਆ ਤਾਂ ਕੜਾਹ ਜ਼ਰੂਰ ਬਣਾਉਂਦੇ ਤੇ ਕੜਾਹ ਖਾਂਦੇ ਤੇ। ਹਾਂ, ਕੜਾਹ ਖਾਂਦੇ ਤੇ ਅਸੀਂ, ਕਿਉਂਕਿ ਬਰਥਡੇ ਬੂਡੇ ਪਰ ਵੀ ਸਾਡੇ ਮੰਮੀ ਕੜਾਹ ਹੀ ਬਣਾ ਕੇ ਦਿੰਦੀ ਤੀ। ਕੇਕ ਤਾਂ ਹੁਣ ਹੋਏ ਆ, ਪਹਿਲਾਂ ਥੋੜੀ ਕੇਕ ਤੇ, ਪਹਿਲਾਂ ਤਾਂ ਕੜਾਹ ਹੀ ਖਾਏ ਕਰਦੇ ਤੇ ਸਾਰੇ ਜਣੇ।
ਸਪੈਸ਼ਲ ਕੜਾਹ ਨਾ ਨਹੀਂ ਬਣਾ।
ਪਹਿਲਾਂ ਕੜਾਹ ਖਾਏ ਕਰਦੇ। ਦੇਖੀ ਮੈਡਮ ਨੂੰ, ਲੈ ਆ ਤਾਂ ਚੋ ਹੀ ਨਹੀਂ ਚੱਕਿਆ ਜਾ ਰਿਹਾ। ਦੁਪੱਟਾ ਲੈਣਾ ਕਿ ਰਹਿਣ ਦਾ?
ਰਹਿਣ ਦੋ।
ਰਹਿਣ ਦਾ, ਹਨਾ?
ਉੱਥਾ ਬੋਚ ਬੋਚ ਕਾ ਪੈਰ ਰੱਖਿਆ, ਉੱਥੇ ਟਾਈਲਾਂ ਲੱਗੀ ਵੀ ਕਦੀ ਨੂੰ ਕਰਾ।
ਹਾਂ, ਗਿਰ ਨਾ ਜਾਈਂ, ਹੌਲੀ ਦੇ ਕੇ। ਠੀਕ ਹੈ, ਆਰਾਮ ਨਾਲ। ਤੂੰ ਦੱਸ ਦੀ ਇਹਨੂੰ।
ਚਲਿਏ।
ਚਲੋ, ਅੱਜ ਮੇਰਾ ਪੁੱਤ ਚੱਲਿਆ ਬਰਥਡੇ ਮਨਾਣ ਸਕੂਲ ਮੇ। ਅੱਜ ਮੇਰਾ ਪੁੱਤ ਬਰਥਡੇ ਮਨਾਣ ਚੱਲਿਆ। ਅੱਜ ਮੇਰਾ ਪੁੱਤ ਬਰਥਡੇ ਮਨਾਣ ਚੱਲਿਆ। ਰੁਪੈਂਜਲ।
ਬਣਾ ਲਿਆ ਇਸਨੇ।
ਆ ਤੇਰਾ ਕਲਿੱਪ ਟੇਢਾ ਹੋ ਗਿਆ ਬਾਈ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ। ਆ ਕਲਿੱਪ ਟੇਢਾ ਹੋ ਗਿਆ। ਓਏ ਗਧੇ, ਕਲਿੱਪ ਟੇਢਾ ਹੋ ਗਿਆ।
ਮਾਈਸੈਲਫ ਸੁਣਾ ਰਹੀ।
तो लो जी, ਇੱਧਰ ਬੱਚੇ ਚਲੇ ਗਏ ਸਕੂਲ ਔਰ ਆਪਾਂ ਲਾ ਦਈਏ ਗੇਟ, ਪਰ ਬਾਹਰ ਸਕੂਟਰੀ ਖੜੀ ਹੈ, ਪਹਿਲਾਂ ਉਹ ਅੰਦਰ ਲਾਈਏ ਆਪਾਂ, ਫਿਰ ਗੇਟ ਲਾ ਕੇ ਅੰਦਰ ਮੇਰਾ ਸਾਰਾ ਕੰਮ ਬਾਕੀ ਪਿਆ, ਭਾਂਡੇ ਮਾਂਜਣੇ ਆ, ਫਿਰ ਝਾੜੂ ਪੋਚਾ ਲਾਣਾ ਆ ਤੇ ਬਾਕੀ ਕੰਮ ਬਹੁਤ ਹੈ, ਕਿਉਂਕਿ ਅੱਜ ਰੁਪੈਂਜਲ ਕਾ ਬਰਥਡੇ ਹੈ। ਰੁਪੈਂਜਲ ਨੇ ਆਰਡਰ ਲਾਇਆ ਵਾ ਕਿ ਆਪਾਂ ਸਮੋਸੇ ਬਣਾਉਂਗੇ ਘਰ ਕੇ ਵਿੱਚ, ਔਰ ਸਕੂਟਰੀ ਮੈਂ ਅੰਦਰ ਲਾ ਦਾਂ, ਫਿਰ ਆਪਾਂ ਗੇਟ ਲਾ ਕੇ ਅੰਦਰ ਚੱਲਦੇ ਆਂ, ਬਾਕੀ ਦੇ ਕੰਮ ਨਿਬੇੜਦੇ ਆਂ, ਕਿਉਂਕਿ ਮੈਨੂੰ ਭੁੱਖ ਵੀ ਲੱਗੀ ਹੈ, ਕਿਉਂਕਿ ਮੈਂ ਰੋਟੀ ਸਭ ਤੋਂ ਪਹਿਲਾਂ ਉੱਠਦੀ ਆਂ, ਪਰ ਰੋਟੀ ਸਭ ਤੋਂ ਬਾਅਦ ਕੇ ਵਿੱਚ ਖਾਊਂਗੀ ਸਾਰਿਆਂ ਨੂੰ ਭੇਜ ਕੇ। ਤੇ ਹੁਣ ਮੇਰੀ ਵਾਰੀ ਆ ਰੋਟੀ ਖਾਣ ਦੀ। ਤੇ ਚਲੋ ਜੀ, ਬੰਦ ਕਰਦੇ ਆਂ ਆਪਾਂ ਗੇਟ ਔਰ ਚੱਲਦੇ ਆਂ ਹੁਣ ਆਪਾਂ ਅੰਦਰ। ਤੇ ਅੰਦਰ ਮੇਰਾ ਬਹੁਤ ਜ਼ਿਆਦਾ ਕੰਮ ਪਿਆ, ਤੁਹਾਨੂੰ ਪਤਾ ਹੀ ਹੈ ਕੰਮ ਕਿੰਨਾ ਹੁੰਦਾ ਹੈ, ਹਨਾ। ਸਵੇਰ ਦਾ ਕੰਮ ਸਭ ਤੋਂ ਜ਼ਿਆਦਾ ਹੁੰਦਾ ਹੈ, ਕਿਉਂਕਿ ਸਵੇਰੇ ਬੱਚਿਆਂ ਨੇ ਵੀ ਸਕੂਲ ਜਾਣਾ ਹੁੰਦਾ, ਟਿਫਨ ਵੀ ਬਣਾਉਣੇ ਹੁੰਦੇ ਆ, ਫਿਰ ਬਾਕੀ ਹੋਰ ਵੀ ਕੰਮ ਬਹੁਤ ਜ਼ਿਆਦਾ ਹੋ ਜਾਂਦੇ ਆ। ਤੋ ਲੋ ਜੀ ਫਰੈਂਡਸ, ਕੰਮ ਧੰਦਾ ਹੋ ਗਿਆ ਮੇਰਾ ਸਾਰਾ ਫਿਨਿਸ਼। ਬੱਚੇ ਚਲੇ ਗਏ ਤੇ ਸਕੂਲ, ਉਸ ਤੋਂ ਬਾਅਦ ਮੈਂ ਝਾੜੂ ਪੋਚਾ ਲਾਇਆ, ਫਿਰ ਮੈਂ ਨਹਾਈ ਐ। ਔਰ ਹੁਣ ਮੈਂ ਰੱਖੇ ਆ ਆਲੂ ਉਬਲਵੇਂ, ਕਿਉਂਕਿ ਬੱਚਿਆਂ ਨੇ ਆਣਾ 1:30 ਵਜੇ ਔਰ ਟਾਈਮ ਹੋ ਚੁੱਕਿਆ ਜੀ 12:15 ਵਜੇ ਦਾ, ਹਨਾ। ਔਰ ਮੈਂ ਰੱਖੇ ਆ ਜੀ ਆਲੂ ਉਬਲਵੇਂ, ਕਿਉਂਕਿ ਅੱਜ ਬੱਚਿਆਂ ਦੀ ਫਰਮਾਇਸ਼ ਹੈ ਕਿ ਘਰ ਦੇ ਵਿੱਚ ਆਪਾਂ ਨੇ ਸਮੋਸੇ ਬਣਾਉਣੇ ਆ, ਕਿਉਂਕਿ ਅੱਜ ਹੈ ਜੀ ਰੁਪੈਂਜਲ ਦਾ ਬਰਥਡੇ। ਤੁਹਾਨੂੰ ਪਤਾ ਹੈ ਨਾ ਰੁਪੈਂਜਲ ਦਾ ਬਰਥਡੇ ਅੱਜ। ਤੇ ਅੱਜ ਆਪਾਂ ਨੇ ਪਹਿਲਾਂ ਮੈਂ ਆਲੂ ਉਬਾਲ ਰਹੀ ਹਾਂ ਤੇ ਫਿਰ ਆਪਾਂ ਸਮੋਸੇ ਬਣਾਵਾਂਗੇ, ਘਰ ਦੇ ਸਮੋਸੇ। ਔਰ ਅੱਜ ਮੇਰਾ ਮੂਡ ਤਾਂ ਕਿ ਆਪਾਂ ਘਰ ਦੀਆਂ ਹੀ ਚੀਜ਼ਾਂ ਬਣਾਵਾਂਗੇ, ਲੇਕਿਨ ਪਹਿਲਾਂ ਮੇਰੀ ਸਲਾਹ ਤੀ ਕਿ ਆਪਾਂ ਕੇਕ ਵੀ ਘਰ ਦੇ ਵਿੱਚ ਬਣਾਉਂਗੇ, ਲੇਕਿਨ ਮਬਜੋਤ ਦੇ ਪਾਪਾ ਕਹਿੰਦੇ ਵੀ ਕੇਕ ਆਪਾਂ ਬਾਹਰੋਂ ਲਿਆਵਾਂਗੇ ਤੇ ਬਾਕੀ ਜੋ ਸਮੋਸਾ ਵਗੈਰਾ ਹੈਗਾ ਹਨਾ, ਕੁਝ ਹੋਰ ਬਣਾਉਣਾ ਆਪਾਂ ਘਰ 'ਚ ਬਣਾ ਲੈਂਦੇ ਆ। ਤੇ ਫਿਲਹਾਲ ਹੁਣ ਮੈਂ ਧਰੇ ਆ ਆਲੂ ਤੇ ਹੁਣ ਆਪਾਂ ਬਣਾਉਣ ਲੱਗੇ ਆ ਜੀ ਘਰ ਦੇ ਵਿੱਚ ਸਮਾਨ ਜੋ ਆਪਾਂ ਬਣਾਵਾਂਗੇ। ਤੇ ਫਿਲਹਾਲ ਆਪਾਂ ਆਲੂ ਧਰੇ ਆ, ਹੁਣ ਆਪਾਂ ਮੈਦਾ ਗੁੰਨ ਦਿੰਨੇ ਆ, ਕਿਉਂਕਿ ਮੈਦੇ ਕੇ ਸਮੋਸੇ ਬਣਾਵਾਂਗੇ ਵਿੱਚ। ਤੇ ਚਲੋ ਜੀ ਬਣਾਉਂਦੇ ਆ ਆਪਾਂ ਹਨਾ। ਤੋ ਲੋ ਜੀ, ਪਰਾਤ ਆਪਾਂ ਨੇ ਲੈ ਲਈ ਹੈ ਤੇ ਹੁਣ ਆਪਾਂ ਵਿੱਚ ਪਾਵਾਂਗੇ ਮੈਦਾ। ਫਿਰ ਇਹਨੂੰ ਆਪਾਂ ਹੁਣ ਆਦੇ ਉਦੇ ਨੂੰ ਸਾਰੀ ਚੀਜ਼ ਨੂੰ ਵਿੱਚ ਪਾ ਕੇ ਆਪਾਂ ਚੰਗੀ ਤਰ੍ਹਾਂ ਇਹਨੂੰ ਗੁੰਨ ਕੇ ਰੱਖ ਦਾਂਗੇ ਆਟੇ ਨੂੰ। ਤੇ ਲੋ ਜੀ, ਆਪਾਂ ਬਣਾਉਂਦੇ ਆ ਬੱਚਿਆਂ ਦੀ ਡਿਸ਼, ਜੋ ਬੱਚਿਆਂ ਨੇ ਖਾਣੇ ਆ ਸਮੋਸੇ। ਤੇ ਲੋ ਜੀ, ਆਪਾਂ ਨੇ ਮੈਦਾ ਲੈ ਲਿਆ, ਇਹਦੇ ਵਿੱਚ ਆਪਾਂ ਥੋੜਾ ਜਿਹਾ ਨਮਕ ਔਰ ਥੋੜੀ ਜਿਹੀ ਜਮੈਣ ਪਾਵਾਂਗੇ ਵਿੱਚ। ਜ਼ਿਆਦਾ ਨਮਕ ਨਹੀਂ ਮੈਂ ਪਾਵਾਂਗੀ, ਥੋੜਾ ਜਿਹਾ ਹਲਕਾ ਜਿਹਾ ਨਮਕ ਪਾਇਆ। ਤੇ ਥੋੜੀ ਜਿਹੀ ਆਪਾਂ ਪਾਵਾਂਗੇ ਅਜਵਾਇਣ। ਕਿਉਂਕਿ ਜਮੈਣ ਦਾ ਨਾ ਟੇਸਟ ਥੋੜਾ ਜਿਹਾ ਅਲੱਗ ਹੀ ਹੁੰਦਾ ਹਨਾ, ਜੇ ਆਪਾਂ ਪਾਓ ਵਿੱਚ, ਮਤਲਬ ਟੇਸਟ ਥੋੜਾ ਜਿਹਾ ਵਧੀਆ ਹੁੰਦਾ ਹੈ। ਤੇ ਹੁਣ ਆਪਾਂ ਪਾਵਾਂਗੇ ਵਿੱਚ ਘੀ ਥੋੜਾ ਜਿਹਾ। ਲਓ ਜੀ, ਘੀ ਵੀ ਆਪਾਂ ਨੇ ਪਾ ਲਿਆ।
ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਰਲਾਵਾਂਗੇ। ਤੇ ਲੋ ਜੀ, ਮੈਦੇ ਕੇ ਵਿੱਚ ਮੈਂ ਥੋੜਾ ਜਿਹਾ ਨਮਕ ਪਾਇਆ ਔਰ ਇੱਕ ਘੀ ਪਾਇਆ ਥੋੜਾ ਜਿਹਾ ਤੇ ਜਮੈਣ। ਹੁਣ ਆਪਾਂ ਇਹ ਆਟਾ ਗੁੰਨ ਕੇ ਰੱਖ ਦਾਂਗੇ ਸਮੋਸਿਆਂ ਵਾਸਤੇ। ਤੇ ਇੰਨੇ ਆਪਣੇ ਆਲੂ ਹੋ ਰਹੇ ਨੇ, ਆਪਾਂ ਆਟਾ ਕੈੜਾ ਜਿਹਾ ਗੁੰਨਣਾ, ਥੋੜਾ ਪਤਲਾ ਨਹੀਂ ਰੱਖਣਾ। ਤੋ ਲੋ ਜੀ, ਸਮੋਸਿਆਂ ਦਾ ਆਟਾ ਆਪਾਂ ਨੇ ਥੋੜਾ ਜਿਹਾ ਕੈੜਾ ਗੁੰਨ ਲਿਆ। ਇਹ ਕੈੜਾ ਹੀ ਹੈ ਜਿਹਦੇ ਵਿੱਚ ਮੈਂ ਜਮੈਣ ਔਰ ਨਮਕ ਪਾਇਆ, ਹਨਾ, ਨੂਣ ਪਾ ਕੇ। ਤੇ ਇੱਕ ਪਾਸੇ ਆਪਾਂ ਨੇ ਤੜਕਾ ਲਾਣਾ ਇੱਧਰ, ਔਰ ਇੱਧਰ ਆਪਾਂ ਨੇ ਆਲੂ ਬੋਇਲ ਕਰੇ ਆ ਜੋ ਕਿ ਸਮੋਸਿਆਂ ਵਾਸਤੇ, ਔਰ ਇਹਨੂੰ ਵੀ ਆਪਾਂ ਤੜਕਾ ਲਾਵਾਂਗੇ ਹੁਣ ਥੋੜੀ ਦੇਰ ਤੱਕ। ਲੋ ਜੀ, ਆਲੂ ਆਪਾਂ ਨੇ ਭੰਨ ਲਏ ਤੇ ਹੁਣ ਤੜਕਾ ਲਾਵਾਂਗੇ ਆਪਾਂ। ਇਹ ਹੈ ਸੁੱਕਾ ਧਨੀਆ, ਜੀਰਾ ਔਰ ਮਿਰਚਾਂ ਹਰੀਆਂ। ਤੇ ਚਲੋ ਜੀ, ਤੜਕਾ ਲਾਉਂਦੇ ਆ ਪਹਿਲਾਂ ਆਪਾਂ ਸਮੋਸਿਆਂ ਦੇ ਆਲੂ ਨੂੰ, ਫਿਰ ਆਪਾਂ ਭਰਾਂਗੇ ਵਿੱਚ। ਤੋ ਇੱਕ ਪਾਸੇ ਬਣਾਈ ਵੀ ਹੈ ਮੈਂ ਚਾਹ, ਔਰ ਹੁਣ ਆਪਾਂ ਲਾਈਏ ਤੜਕਾ ਜੋ ਕਿ ਆਪਾਂ ਨੇ ਸਮੋਸਿਆਂ ਨੂੰ ਲਾਣਾ ਹੈ। ਤੇ ਥੋੜਾ ਜਿਹਾ ਤੜਕਾ ਜ਼ਰੂਰੀ ਹੈ, ਹਨਾ। ਔਰ ਵਿੱਚ ਆਪਾਂ ਮਿਰਚਾਂ ਮੁਰਚਾਂ ਧਨੀਆ ਭੁੰਨਾਂਗੇ। ਲੋ ਜੀ, ਤੇਲ ਹੋ ਗਿਆ ਆਪਣਾ ਗਰਮ, ਪਾਈਏ ਵਿੱਚ ਤੜਕਾ, ਭੁੰਨੀਏ ਇਹਨੂੰ। ਲੋ ਜੀ, ਇਹ ਸਮੋਸਿਆਂ ਦਾ ਮਟੀਰੀਅਲ ਜੋ ਆਪਾਂ ਚੰਗੀ ਤਰ੍ਹਾਂ ਮੈਸ਼ ਕਰ ਤਿਆ, ਰਲਾ ਤਿਆ। ਹੁਣ ਆਪਾਂ ਸਮੋਸੇ ਭਰੂੰਗੇ ਠੰਡਾ ਹੋਣ ਤੋਂ ਬਾਅਦ।
इधर बन गए हमारे समोसे।
हाँ जी, ये हमने समोसे बना के रखे हैं ਪਹਿਲਾਂ। ਬਣਾ ਬਣਾ ਰੱਖ ਲਏ, ਫਿਰ ਆਪਾਂ ਫਰਾਈ ਕਰ ਲਾਂਗੇ।
ਮੰਮੀ, ਅੱਜ ਸੋਹਣੇ ਲੱਗ ਰਹੇ।
Thank you ਬੇਟਾ।
ਹੈਪੀ ਬਰਥਡੇ ਹੈ, ਅੱਜ ਬਰਥਡੇ ਗਰਲ ਹੈ।
ਅੱਜ ਮਾਹੀ ਦੀ ਪਾਰਟੀ ਹੋ ਗਈ, ਜੋ ਮਾਹੀ ਨਹੀਂ।
क्यों? इसका सामग्री।
समोसों का सामग्री है।
और ये समोसे हैं। ये वाला इतना है ना, सच्ची दुकान पर तो लेकर आए। वाह, खुशबू करनी अच्छी आ रही इनमें ते।
ਧਨੀਏ ਕਾ ਕਰਿਆ, ਦੇਖੋ ਜਿਸ ਤਰ੍ਹਾਂ ਧਨੀਆ ਨਹੀਂ ਪਾਇਆ ਵਾ ਹੁੰਦਾ, ਉਸਕਾ ਤੜਕਾ ਲਗਾਇਆ ਵਿੱਚ, ਦੇਖ।
ਮੰਮਾ ਨੇ ਤਲਣੇ ਨੂੰ ਛੱਡ ਦਿਏ। क्या हो? ਸਮੋਸੇ। हाँ, मैं भूल गया था।
ਅੱਜ क्या ਹੋ ਰਿਹਾ ਤੈਨੂੰ?
पता नहीं।
पता नहीं क्यों ਲਾਟੂ ਸੀ ਹੋ ਰਹੀ ਹੈ।
ਉਹ ਬਰਾਊਨ ਹੋਣ ਲੱਗ ਗਏ। जी कर रहा है इसमें डुबकी ला लूँ। इधर मम्मी तैयारी कर रही रखने की, जहाँ रखने समोसे। और टोटल मिलाकर कितने समोसे आए, पता नहीं।
साइड में होता है।
देख सकते हो फ्रेंड्स, ये हमारे घर में समोसे हैं।
फ्रेंड्स, ये तो हार्ट।
किसने दिया तेरे को ये?
आपने दिया है। चलो, और भी।
दिखा।
ये है, ये है।
किसने दिया गिफ्ट तेरे को?
ये सारे गिफ्ट ये दी। मुझे स्टिकर चाहिए था, इरेजर चाहिए थी, ये चाहिए था, ये चाहिए था।
ब्रेसलेट दिखा।
क्योंकि मैं तेल में बनाई है ना, तेल का थोड़ा कालापन हुआ ना यो। जे वाइट रखनी है तो रिफाइंड में बनाओ। ਮੈਂ ਘੱਟ ਕਰਿਆ ਗੈਸ, ਉਹ ਰੜ ਗਿਆ ਤੇ ਜ਼ਿਆਦਾ। अब ठीक लग रही है ना समोसा पार्टी? यस।
घर के समोसे हेल्थी है ना ये?
हाँ, ये हेल्थी होते हैं घर के।
फ्रेंड्स, ये मटर है, ये मटर मैंने कट्टे थे। ਉਹ ਸੱਚੀ ਨੂੰ ਬਣ ਗਏ ਉਹ तो।
हट साइड में।
ਸੱਚੀ ਨੂੰ ਬਣ ਗਏ ਉਹ तो, ਮੰਨੇ ਕੱਟੇ ਤੇ ਉਹ।
ਇਹ ਵਧੀਆ ਬਣ ਗਏ ਹਨਾ।
ਮੰਮੀ ਯਾਰ ਉਹੀ ਬਣਾ ਦਿੰਦੇ ਆਪਾਂ।
ਉਹ ਫਿਰ ਆਲੂ ਖਰਾਬ ਹੁੰਦੇ। ਕੋਈ ਨਾ, ਫਿਰ ਆਪਾਂ ਕਦੀ ਕੱਲ ਪਰਸੋਂ ਫੇਰ ਦੁਬਾਰਾ ਬਣਾਣਗੇ, ਇਸੀ ਤੇਲ ਰੱਖ ਦੇਂਗੇ।
ठीक है। सारे समोसे बन गए, देखो कितने अच्छे लग रहे। यहाँ पे मटर बन रहे।
ਚਲੋ ਜੀ, ਸਮੋਸੇ ਬਣਾ ਕੇ ਆਪਾਂ ਆ ਗਏ ਕਮਰੇ ਦੇ ਵਿੱਚ ਔਰ ਭਵਜੋਤ ਕੇ ਪਾਪਾ ਵੀ ਹੋਣੀ ਆ ਗਏ ਤੇ ਜੋਤ ਐਂਡ ਰੂਪ ਜਾ ਰਹੀਆਂ ਆਪਣਾ ਕੇਕ ਲੈਣ, ਪਸੰਦ ਦਾ ਕੇਕ ਲੈਣ ਜਾ ਰਹੀਆਂ ਤੇ ਸਮੋਸੇ ਮੈਂ ਘਰਾਂ ਬਣਾਤੇ। ਹੋਰ ਨਾ ਜ਼ਿਆਦਾ ਕੁਝ ਲਿਓ। तो ये ਲੈਣ ਜਾ ਰਹੇ हैं ਕੇਕ ਔਰ ਮੈਂ ਬਣਾਉਂਗੀ ਇਹਨਾਂ ਨੂੰ ਆਂਦਿਆਂ ਨੂੰ ਚਾਹ। ਤੇ ਕਿਉਂਕਿ ਮੈਂ ਪਹਿਲਾਂ ਸਮੋਸੇ ਸਮੋਸੇ ਬਣਾ ਕੇ ਹਟੀ ਆਂ, ਜਸਟ ਮੇਰੇ ਵਾਲ ਗਿੱਲੇ ਪਏ ਆ, ਹਲੇ ਸੁੱਕੇ ਨਹੀਂ ਹੈਗੇ। ਤੋ ਲੋ ਜੀ, ਚਾਹ ਬਣਾ ਕੇ ਮੈਂ ਰੱਖਤੀ ਹੈ ਅੰਦਰ ਢੱਕਦੀ ਔਰ ਭਵਜੋਤ ਔਰ ਰੁਪੈਂਜਲ ਲੈਣ ਗਈਆਂ ਕੇਕ, ਕਹਿੰਦੀ ਕੇਕ ਕੱਟਣਾ। ਤੇ ਇੱਕ ਚੀਜ਼ ਹੋਰ ਹੈ, ਦੇਖਿਓ ਇਹਨੂੰ ਕਿਆ ਹੋਇਆ। ਇਹ ਦੇਖੋ, ਡੋਲ ਰੁਪੈਂਜਲ ਨੇ ਨਾ ਇਹ ਰੱਸੀਆਂ ਨਾਲ, ਸੰਗਲਾਂ ਨਾਲ ਬੰਨ੍ਹ ਕੇ ਰੱਖਤੀ ਆ। ਦੇਖੋ, ਕਹਿੰਦੀ ਇਹ ਭੱਜੂਗੀ ਨਹੀਂ, ਇਹ ਬੰਨ੍ਹ ਕੇ ਰੱਖਤੀ ਉਰੇ। ਦੇਖੋ ਰੂਪ ਨੇ ਕਿਆ ਕਰਿਆ, ਇਹ ਸੰਗਲਾਂ ਨਾਲ ਬੰਨ੍ਹਦੀ ਆ। ਦੇਖੋ, ਆ ਬੰਨ੍ਹਦੀ ਵਿਚਾਰੀ ਡੋਲ ਆ। ਦੇਖੋ ਕਿਆ ਹਾਲ ਕਰਿਆ ਵਿਚਾਰੀ ਦਾ। ਇਹ ਰੁਪੈਂਜਲ ਕੀ ਹਰਕਤਾਂ ਸਾਰੀਆਂ। ਰੁਪੈਂਜਲ ਖੇਡ ਰਹੀ ਥੀ ਨਾ, ਤੇ ਬਾਹਰ ਬੋਲ ਰਹੀ ਹੈ ਚਿੜੀ, ਜੋ ਕਿ ਬਾਹਰ ਰੱਖੀ ਹੋਈ ਆ। ਬਸ ਹੁਣ ਅੰਦਰ ਰੱਖਾਂਗੇ ਥੋੜੀ ਦੇਰ ਤੱਕ ਇਹਨੂੰ, ਚਿੜੀ ਨੂੰ।
ਤੇ ਲੋ ਜੀ, ਇੱਧਰ ਬੰਦੇ का बर्थडे है, सेलिब्रेट कर रहे हैं। समोसे मैं घर बनाए हैं और केक लेके आई हैं रूपेंजल, ਤੇ रूपेंजल का केक है। और इधर नानी का फोन आया ਹੋਇਆ, ये नानी का फोन आ रहा सामने। हैप्पी बर्थडे क्या पोपलो कह रही है मामी, पोपलो बोल। Happy birthday to you, happy birthday Rupanjal to you, happy birthday to you, happy birthday to you.
मैं कटवाऊंगा, मैं कटवाऊंगा, मैं।
Happy birthday to you. ਜੋਤ ਨਹੀਂ, ਰੂਪੈਂਜਲ। Happy birthday Rupanjal, happy birthday to you, happy birthday to you. ਨਾਨੀ ਅਰ ਮਾਮੀ ਤਾੜੀਆਂ ਮਾਰਨੇ ਨੂੰ ਬੈਠੇ। ਇੱਧਰ ਦੇਖੋ, ਮਾਮੀ ਤਾੜੀਆਂ ਮਾਰ ਰਹੀ ਹੈ। ਹੈਪੀ ਬਰਥਡੇ ਟੂ, ਮਾਮੀ ਨੂੰ ਦੇ, ਮਾਮੀ ਨੂੰ ਵੀ ਖਿਲਾ ਥੋੜਾ ਜਿਹਾ ਅੱਗੇ ਨੂੰ ਕਰਕੇ। ਆ ਕਰੋ, ਆ ਕਰ ਭਾਵਨਾ, ਭਾਵਨਾ, ਮੂੰਹ ਅੱਡ, ਮੂੰਹ ਅੱਡ ਫਟਾਫਟ।
ਲੈ ਰੂਪ, ਇੱਧਰ ਦੇਖ ਪੁੱਤ।
ਚੱਲ, ਹੈਪੀ ਬਰਥਡੇ ਟੂ you.
ਨਾ ਪੁੱਤ।
ਨਾ ਰੂਪ, ਜੋਤ ਮੂੰਹ ਨਾ ਲਬੇੜ ਪੁੱਤ, ਇਹ ਕੰਮ ਗਲਤ ਹੈ। ਚੱਲ ਬਸ, ਚਲੋ।
हाँ।
हैप्पी बर्थडे हो गया जी, मनाया गया बच्चे का हैप्पी बर्थडे।
ਖਿਲਾ ਦੇ, ਖਿਲਾ ਦੇ।
चल केक। हैप्पी बर्थडे मेरा बेटा। कितने साल का हो गया रूपेंजल?
है फ्रेंड्स, खा रहे हैं।
5 साल का। ਹਾਂ, 5 ਸਾਲ का ਹੋ ਗਿਆ, ਛੇਵਾਂ ਲੱਗ ਗਿਆ ਮੇਰੇ ਪੁੱਤ ਨੂੰ, ਹਨਾ? ਬੜਾ ਹੋ ਗਿਆ ਮੇਰਾ ਪੁੱਤ ਹੁਣ।
ਲੈ ਵੀ ਲੈ।
ਤੇ ਇੱਧਰ ਬੰਦਿਆਂ ਨੇ ਕੌਲੀ ਚਮਚੇ ਵੀ ਲਿਆ ਕੇ ਰੱਖੇ ਹੋਏ ਆ ਖਾਣ ਵਾਸਤੇ। ਹਾਂ।
ਲੈ ਪੁੱਤ।
ਕਹਿ ਜਿੱਦਣ ਆਇਆ ਫਿਰ ਖਿਲਾਊਂਗਾ ਲਿਆ ਕੇ।
ਹਾਂ, ਜਿੱਦਣ ਆਵਾਂਗੇ ਨਾ, ਉਦਣ ਪੇਸਟਰੀ ਲਿਆਵਾਂਗੇ।
ਲੈ ਕੇ ਆਂਦੇ ਨਹੀਂ। ਮਾਂ ਭਾਵਨਾ ਨੂੰ ਹਰ ਵਾਰ ਕਹਦੇ ਆ, ਲੈ ਕੇ ਆਉਂਗੀ, ਲੈ ਕੇ ਆਂਦੀ ਨਹੀਂ।
ਉਹ ਮੈਂ ਭੁੱਲ ਜੂ।
ਇਹ ਭੁੱਲਦੀ ਨਹੀਂ ਭਾਵਨਾ ਮਾਰੀ। ਇਹ ਗੱਲ ਸੁਣ।
ਮੇਰੇ ਕੋਲ ਵੀ ਮਾਮੀ ਮੈਂ ਆਣਾ, ਮੈਂ ਆਹ ਚੀਜ਼ ਖਾਣੀ ਆ, ਬਣਾ ਕੇ ਰੱਖਿਓ, ਫਿਰ ਮੈਂ ਵੀ ਕਹੂੰਗੀ ਮੈਂ ਭੁੱਲ ਗਈ।
ਇਹ ਭਾਵਨਾ, ਇਹ ਮਾਰੀ ਗੱਡੀ ਦਾ ਡਰਾਈਵਰ ਹੀ ਨਹੀਂ ਰੋਕਦਾ ਹੈਗਾ ਰਸਤੇ ਮਾ। ਚੱਲ ਹੀ ਪੱਕਾ ਪੇਸਟਰੀਆਂ ਲੈ ਕੇ ਆਉਂਗੇ। ਮੇਰੀ ਗੱਲ ਸੁਣ।
ਤੁਹਾਡੇ ਡਰਾਈਵਰ ਨੂੰ ਤਾਂ ਮੈਂ ਕਹਿ ਨਹੀਂ ਸਕਦੀ ਹੈਗੀ।
ਇਹ ਗੱਲ ਸੁਣ ਭਾਵਨਾ, ਐਤਕੀਂ ਪੱਕਾ ਪੇਸਟਰੀਆਂ।
नानी कित्था? लो फिर नानी के नाम का मुंह में पाओ, आ करो, आ, आ, मेरे कैमरे में आपका मुंह आ रहा, आ करो।
मुंह तोड़ दिया आपका।
चलो। हाँ, रूपेंजल का केक लाता है, सारा मुंह लपेट दिया दीदी ने। और रूपेंजल ने खाया केक और मैं खा रही हूँ समोसा। अभी चाय के साथ समोसा चल रहा है। इधर बंदा है चाय समोसा, हाँ, इधर चाय समोसा चल रहा है। ਲੋ ਜੀ, ਬੰਦਿਆਂ ਨੇ ਕੇਕ ਕੂਕ ਖਾ ਕੇ, ਸਮੋਸੇ ਖਾ ਕੇ ਲੱਗ ਗਏ ਪੜ੍ਹਨ, ਕਿਉਂਕਿ ਪੇਪਰ ਹੈ। ਕੱਲ੍ਹ ਕੀ ਛੁੱਟੀ ਹੈ ਇਹਨਾਂ ਕੀ ਸ਼ਨੀਵਾਰ ਕੀ, ਔਰ ਪੇਪਰ ਹੈ ਹੁਣ ਮੰਡੇ ਨੂੰ। ਮੰਡੇ का पेपर है ਹੁਣ। ਮੰਡੇ का रूपेंजल का ਹੈਗਾ ਮੈਥ का और ਭਵਜੋਤ का ਇੰਗਲਿਸ਼ का। ਪਹਿਲਾਂ ਭਵਜੋਤ का ਮੈਥ का था, ਤੇਰਾ ਇੰਗਲਿਸ਼ का था, ਹਨਾ? ਤੇ ਚਲੋ ਜੀ, ਸਾਹਮਣੇ ਬਣਾ ਰਹੀ ਆ ਮੈਂ ਵੀਡੀਓ ਹੈ।
ਅੱਜ ਇੰਗਲਿਸ਼ ਦਾ ਥਾ।
ਹਾਂ, ਇੰਗਲਿਸ਼ का था ਅੱਜ ਤੇਰਾ, ਹਨਾ? ਕੈਸਾ ਹੋਇਆ? ਵਧੀਆ ਹੋਇਆ ਨਾ? ਤੇ ਰੂਪੈਂਜਲ ਨੇ ਕੱਪੜੇ ਚੇਂਜ ਕਰ ਲਏ ਔਰ ਆਪਾਂ ਲੱਗੇ ਆ ਵਲੌਗ the and ਕਰਨ। ਤੇ ਬਾਕੀ ਆਪਾਂ ਕਰਦੇ ਹਾਂ ਜੀ ਵਲੌਗ the and. Next vlog ਦੇ ਵਿੱਚ ਮਿਲਦੇ ਹਾਂ, ਤਦ ਤੱਕ ਕੇ ਲਈ ਬਾਏ ਬਾਏ। ਅੱਜ ਕੱਟਿਆ ਆਪਾਂ ਨੇ ਕੇਕ, ਜ਼ਰੂਰ ਵਿਸ਼ ਕਰਿਓ ਰੂਪੈਂਜਲ ਨੂੰ। ਤਦ ਤੱਕ ਕੇ ਲਈ ਬਾਏ ਬਾਏ।